ਜੀ ਗਰਾਊਂਡ ਰਿਪੋਰਟ ਬਿਲਕੁਲ ਸਹੀ ਹੈ ਜੀ, ਟੀਮ ਤਿਆਰ ਹੈ ਜੀ, ਬਿਲਕੁਲ ਠੀਕ ਠਾਕ ਬੈਠੇ ਆ, ਚੜ੍ਹਦੀ ਕਲਾ 'ਚ ਬੈਠੇ ਹੋਏ ਆ ਜੀ। ਸਟੇਜ ਤੋਂ ਕੋਈ ਵੀ ਕਾਲ ਆ ਤਾਂ ਸਾਨੂੰ ਮੈਸੇਜ ਕਰ ਦਿਓ, ਅਸੀਂ ਨਾਲ ਹੀ ਪਹੁੰਚ ਤੇ ਕਰ ਦਾਂਗੇ ਜੀ। Tango Charlie, tango Charlie.
ਆਜੋ ਬਾਈ ਜੀ, ਆਜੋ। ਮੈਂ ਕਿਹਾ ਜੀ ਕਿੰਨੇ ਬੰਦੇ ਲੈ ਕੇ ਆਈਏ? ਬਾਈ ਜੀ, ਆਪਣੀ ਟੀਮ ਸਾਰੀ ਲੈ ਕੇ ਆਓ।
ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਤੇ ਅੱਜ ਬਾਈ ਹੁਣਾਂ ਕੋਲੇ ਆਪਾਂ ਆਏ ਆ ਸੰਭੂ ਬਾਰਡਰ ਤੇ।
ਮੈਂ ਕਰਦਾ ਇੱਕ ਮਿੰਟ।
ਸਟੇਜ ਤੋਂ ਕਾਫੀ ਪਿੱਛੇ ਨਾ ਬਾਈ ਹੁਣਾਂ ਦੀਆਂ ਟਰਾਲੀਆਂ ਖੜੀਆਂ। ਬਾਈ ਹੁਣਾਂ ਨੇ ਇੱਕ ਇੱਕ ਆਪਦਾ ਬਣਾਇਆ ਹੋਇਆ ਬੇਸ ਬਹੁਤ ਸੋਹਣਾ ਹਨਾ। ਤੇ ਬਾਈ ਹੁਣੇ ਕਹਿੰਦੇ ਵੀ ਨੈੱਟ ਕਰਤਾ ਬੰਦ ਤੇ ਇਹਨਾਂ ਨੇ ਲੱਭ ਲਿਆ ਨੈੱਟ ਦਾ ਜੁਗਾੜ। ਇਹ ਕਹਿੰਦੇ ਵੀ ਜੇ ਸਾਡਾ ਬੰਦਾ ਸਟੇਜ ਤੇ ਆ ਜਾਂ ਸਾਡਾ ਬੰਦਾ ਪਿੱਛੇ ਫਿਰਦਾ, ਜਿਹਨੂੰ ਨਹੀਂ ਟਰਾਲੀ ਲੱਭ ਰਹੀ, ਇਹ ਵੀ ਫੋਨ ਨਹੀਂ ਲੱਗ ਰਿਹਾ, ਤਾਂ ਇਹ ਬੋਕੀ ਟੋਕੀ ਆ ਇਹਨਾਂ ਦੇ ਕੋਲ, ਇਹ ਉਹਦੇ ਤੇ ਗੱਲਬਾਤ ਕਰਕੇ ਨਾ ਵੀ ਇੱਥੇ ਇੱਥੇ ਜਿੱਥੇ ਇੱਥੇ ਬੰਦਾ ਫਿਰਦਾ ਜਾਂ ਕਿਸੇ ਪਾਸੇ ਭੇਜਣਾ ਉਹਨੂੰ ਜਾਂ ਇੱਧਰ ਆਉਣਾ, ਤਾਂ ਸਾਰੀ ਗੱਲਬਾਤ ਬਾਈ ਹੁਣ ਉਹਦੇ ਨਾਲ ਕਰ ਲੈਣਾ। ਨੈੱਟ ਦਾ ਤੋੜ ਲੱਭ ਕੇ ਲਿਆਇਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਠੀਕ ਠਾਕ।
ਠੀਕ ਠਾਕ ਹੋ? ਕਿਹੜਾ ਪਿੰਡ ਆ ਬਾਈ ਉਹਨਾਂ ਦਾ?
ਹਾਂਜੀ ਵਧੀਆ। ਸਾਡਾ ਪਿੰਡ ਹੈਗਾ ਜੀ ਬੋਦਲਾਂ ਦਸੂਹੇ ਦੇ ਲਾਗੇ।
ਦਸੂਹੇ ਕੋਲੇ।
ਹਾਂਜੀ ਹਾਂਜੀ।
ਠੀਕ ਆ। ਫਿਰ ਇਹ ਕਿਵੇਂ ਆਈਡੀਆ ਆਇਆ ਬਾਈ ਇਹ ਮਤਲਬ ਲੈ ਕੇ ਆਉਣਾ ਜੁਗਾੜ ਦਾ ਸਿਸਟਮ ਇਹ?
ਇਹ ਭਾਜੀ ਆਈਡੀਆ ਐਵੇਂ ਆਇਆ ਕਿ ਜਦੋਂ ਅਸੀਂ ਇੱਥੇ ਪਹੁੰਚੇ ਆ, ਸਾਡੇ ਭਰਾਵਾਂ ਦਾ ਸਾਨੂੰ ਪਿੱਛੇ ਮੈਸੇਜ ਗਿਆ ਕਿ ਸਾਡੇ ਇੱਥੇ ਰੇਂਜ ਨਹੀਂ ਆ ਰਹੀ, ਗੱਲ ਨਹੀਂ ਹੋ ਰਹੀ, ਸਟੇਜ ਤੇ ਵੀ ਨਹੀਂ ਗੱਲ ਹੋ ਰਹੀ, ਪਿੱਛੇ ਵੀ ਨਹੀਂ ਹੋ ਰਹੀ।
ਹਾਂ ਹਾਂ
ਸਾਡੀ ਦੋ ਤਿੰਨ ਸੌ ਮੁੰਡੇ ਦੀ ਟੀਮ ਹੈ ਜੀ ਇੱਥੇ ਆਈ ਹੋਈ।
ਜੀ
ਇਸ ਕਰਕੇ ਅਸੀਂ ਸਾਰਿਆਂ ਨੂੰ ਵਾਕੀ ਟੋਕੀ ਦਿੱਤੇ ਹੋਏ ਆ ਜੀ।
ਜੀ।
ਜੇ ਸਾਨੂੰ ਕੋਈ ਪ੍ਰੋਬਲਮ ਸਟੇਜ ਤੇ ਆਉਂਦੀ ਹੈ, ਜਿੱਦਾਂ ਹੀ ਸਾਨੂੰ ਕਾਲ ਇੱਥੇ ਪਹੁੰਚਦੀ ਹੈ, ਅਸੀਂ ਨਾਲ ਹੀ ਸਟੇਜ ਤੇ ਪਹੁੰਚਦੀ ਕਰ ਦਈਦੇ ਆ।
ਹੂੰ
ਪਿੱਛੇ ਜਿਹੜੇ ਸਾਡੇ, ਅਸੀਂ ਚਾਰ ਕਿਲੋਮੀਟਰ ਇੱਥੇ ਪਿੱਛੇ ਬੈਠੇ ਆ, ਇਹ ਤੋਂ ਪਿੱਛੇ ਵੀ ਸਾਡੇ ਮੁੰਡੇ ਆ, ਇਹ ਤੋਂ ਅੱਗੇ ਵੀ ਸਾਡੇ ਭਰਾ ਬੈਠੇ ਹੋਏ ਨੇ, ਚੜ੍ਹਦੀ ਕਲਾ 'ਚ ਬੈਠੇ ਹੋਏ ਆ।
ਹੂੰ ਹੂੰ ਠੀਕ ਹੈ ਜੀ। ਹੂੰ
ਜਦੋਂ ਵੀ ਸਟੇਜ ਤੋਂ ਕੋਈ ਕਾਲ ਆਊਗੀ, ਨਾਲ ਦੇ ਨਾਲ ਹੀ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਸਟੇਜ ਤੇ ਨਾਲ ਹੀ ਪਹੁੰਚ ਜਾਈਦਾ ਜੀ।
ਪਹੁੰਚ ਜਾਂਦੇ ਹੋ।
ਹਾਂਜੀ ਹਾਂਜੀ
ਮਤਲਬ ਜੇ ਕੋਈ ਬੰਦਾ ਆਪਣਾ ਉਧਰੋਂ ਸੱਦ ਰਿਹਾ ਤਾਂ ਤੁਸੀਂ ਮਤਲਬ ਇੱਥੋਂ ਆਦਾ ਕਰਕੇ ਬੋਕੀ ਟੋਕੀ ਨਾਲ ਆਪਦਾ ਮਿਲਾ ਲੈਂਦੇ ਹੋ ਵੀ ਹਾਂ ਬਾਈ ਕੋਈ ਉਧਰ ਪ੍ਰੋਸੀਜਰ ਕੀ ਆ ਹਨਾ।
ਹਾਂਜੀ ਹਾਂ ਸੰਪਰਕ ਕਰਕੇ ਅਸੀਂ ਪਹੁੰਚਦੇ ਕਰ ਦਈਦਾ ਜੀ ਉੱਥੇ।
ਵਧੀਆ ਚੀਜ਼ ਆ ਵੈਸੇ, ਸਾਰੇ ਜਿੰਨੀਆਂ ਵੀ ਆਪਣੇ ਟਰਾਲੀਆਂ ਵਾਲੇ ਭਰਾ ਜਾਂ ਕੋਈ ਹੋਰ ਆ ਰਿਹਾ ਉਹਨਾਂ ਲਈ ਹਨਾ ਵਧੀਆ ਚੀਜ਼ ਆ, ਲੈ ਕੇ ਆਉਣਾ ਚਾਹੀਦਾ, ਜ਼ਰੂਰੀ ਆ, ਕਿਉਂਕਿ ਅੱਗੇ ਕੀ ਹਾਲਾਤ ਹੋਣੇ ਆ ਹਨਾ, ਜਿਵੇਂ ਜਿਹੜੇ ਹਿਸਾਬ ਨਾਲ ਨੈੱਟ ਬੰਦ ਆ, ਕਈ ਵਾਰੀ ਕੋਈ ਸ਼ਰਾਰਤੀ ਅਨਸਰ ਹੀ ਵੜ ਜਾਂਦਾ ਵਿੱਚ ਟਰਾਲੀ ਦਾ, ਆਪਣੇ ਬੰਦੇ ਕੋਲ ਨਹੀਂ ਹੁੰਦੇ, ਇੱਥੇ ਇਕੱਲਾ ਬੰਦਾ ਬੈਠਾ ਹਨਾ, ਇਹ ਵੀ ਬਹੁਤ ਸੇਫਟੀ ਆ ਇਹਦੀ ਹਨਾ।
ਹਾਂਜੀ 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 ਚਾਹੀਦਾ ਚਾਹੀਦਾ ਜ਼ਰੂਰੀ ਹੈ ਜੀ। ਬਿਲਕੁਲ ਬਿਲਕੁਲ, ਹਾਂਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ।
ਹੂੰ ਹੂੰ ਹੂੰ
ਸਾਰੇ ਭਰਾ ਲੈ ਕੇ ਆਉਣ, ਇੱਕ ਦੂਜੇ ਨਾਲ ਸੰਪਰਕ ਬਣਿਆ ਰਹਿੰਦਾ ਆ, ਮੇਲ ਮਿਲਾਪ ਹੁੰਦਾ ਰਹਿੰਦਾ ਹੈ, ਵਧੀਆ ਹੈ ਜੀ। ਹਾਂਜੀ ਠੀਕ ਹੈ ਜੀ ਬਿਲਕੁਲ।
ਹੂੰ ਦੱਬੀ ਫਿਰਦਾ ਕੰਮ ਹੈ।
ਹਾਂ ਪੂਰਾ ਚੜ੍ਹਦੀ ਕਲਾ ਜੀ।
ਹਾਂ
ਕੱਲ੍ਹ ਨੂੰ ਕੱਲ੍ਹ ਦੀ ਕਾਲ ਆ, ਦੇਖੋ ਜੇ ਤਾਂ ਸਰਕਾਰ ਮੰਨਦੀ ਠੀਕ ਆ, ਨਹੀਂ ਤਾਂ ਫਿਰ ਆਪਾਂ ਤਾਂ ਆਪਣਾ ਪੂਰਾ ਜ਼ੋਰ ਲਾਵਾਂਗੇ ਜੀ।
ਹੂੰ ਹੂੰ
ਸਾਰੇ ਭਰਾ ਚੜ੍ਹਦੀ ਕਲਾ ਚ ਜੀ।
ਠੀਕ ਆ।
ਹਾਂਜੀ, ਬਾਕੀ ਸਾਡੇ ਪ੍ਰਧਾਨ ਸਾਹਿਬ ਗੱਲ ਕਰਨਗੇ।
ਹਲੋ ਬਾਈ ਫੜੋ। ਹੋਰ ਜੀ ਬਾਈ ਠੀਕ ਹੋ?
ਭਾਈ ਜੀ ਚੜ੍ਹਦੀ ਕਲਾ ਜੀ ਵੀਰ ਜੀ, ਬੱਲੇ ਬੱਲੇ ਆ।
ਹੈ ਕੀ ਨਾਮ ਵੀਰੇ ਆਪਣਾ?
ਹਰਪ੍ਰੀਤ ਸੰਧੂ ਹੈ ਬਾਈ ਜੀ ਆਪਣਾ।
ਹਰਪ੍ਰੀਤ ਸੰਧੂ ਬਾਈ।
ਹਾਂਜੀ,
ਤੇ ਫਿਰ ਇਹ ਆਪਣੇ ਕਿਸੇ ਨੇ ਭਰਾ ਨੇ ਕਿਹਨੇ ਫਿਰ ਸੇਵਾ ਕੀਤੀ ਕਿ ਯੂਨੀਅਨ ਬੰਨਿਓ ਲਿਆਂਦਾ?
ਨਹੀਂ ਯੂਨੀਅਨ ਵੱਲੋਂ ਵੀ ਆਪਣੇ ਕੋਈ ਸੱਜਣ ਨੇ ਵੀ ਇੱਕ ਨੇ ਸੇਵਾ ਕਰਤੀ ਹੈ ਜੀ।
ਅੱਛਾ, ਆਏ ਬਾਈ ਹਨਾ ਆਪਣੇ ਆਪਣੇ ਭਾਈਚਾਰੇ ਦੇ ਵਿੱਚ ਇਹ ਚੀਜ਼ ਬਹੁਤ ਹੁੰਦੀ ਹੈ ਨਾ, ਜਦੋਂ ਲੱਗੇ ਯਾਰ ਆਖਾਈ ਜਾਂ ਕੋਈ ਬਾਹਰਲਾ ਹੋਊਗਾ ਜਾਂ ਆਪਣਾ ਕੋਈ ਬਾਹਰ ਬੈਠਾ ਜਾਂ ਆਪਣੇ ਕੋਈ ਸੱਜਣ ਮਿੱਤਰ।
ਹਾਂਜੀ ਹਾਂਜੀ। ਬਾਈ ਬਾਈ ਇਹ ਇਹ ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਵਾਲੀ ਕੌਮ ਹੈ ਤੇ ਬਾਬੇ ਨਾਨਕ ਨੇ ਸਾਨੂੰ ਵਰਦਾਨ ਦਿੱਤਾ ਹੋਇਆ ਵਾ ਵੰਡ ਛਕਣ ਦਾ, ਤੇ ਇੱਥੇ ਲੰਗਰ ਹਰ ਤਰ੍ਹਾਂ ਦੇ ਚੱਲਦੇ ਆ, ਤੇ ਕੋਈ ਪਤਾ ਨਹੀਂ ਹੁਣ ਵੋਕੀ ਟੋਕੀ ਦਾ ਚੱਲਿਆ ਤੇ ਵੋਕੀਆਂ ਟੋਕੀਆਂ ਦਾ ਲੰਗਰ ਲੱਗ ਜੇ ਇੱਥੇ।
ਹਾਂ ਹਾਂ, ਸਹੀ ਗੱਲ ਹੈ ਜੀ। ਹੂੰ ਆਹੋ, ਇੱਕ ਮੈਂ ਕੱਲ ਮੈਂ ਗੱਲ ਕਰੀ ਜਾਂਦਾ ਸੀ, ਮੈਂ ਕਹਿੰਦਾ ਅਸੀਂ ਯਾਰ ਹੁਣ ਪਿੱਛੇ ਜੇ ਇੱਕ ਨਾ ਆਪਾਂ ਵੀਡੀਓ ਕਰਕੇ ਆਏ ਆ, ਉਹ ਬੰਦਿਆਂ ਨੇ ਨਾ ਪੈਂਤੀ ਪਤਾ ਤੀਹ ਲੱਖ ਦੀ ਜੇਸੀਬੀ ਲਿਆ ਲਿਆਂਦਾ, ਹਾਈਡਰਾ ਲਿਆਂਦਾ, ਚੈਨ ਉਹ ਦੂਜੀ ਨਹੀਂ ਹੁੰਦੀ ਚਾਈਨਾ ਵਾਲੀ ਹੁੰਦੀ ਜਿਹੜੀ ਪੌਪ ਲੈਣ, ਉਹ ਲਿਆਂਦੀ।
ਹਾਂਜੀ ਹਾਂਜੀ।
ਉਹ ਕਹਿੰਦੇ ਯਾਰ ਵੀ ਵੀ ਅਸੀਂ ਯਾਰ ਟਰੈਕਟਰਾਂ ਦੇ ਗੋਲੀਆਂ ਗੋਲੀਆਂ ਜਾਂ ਮਾਰਦੇ ਆ, ਕਹਿੰਦਾ ਯਾਰ ਇਹਦਾ ਤੂੜੀ ਉਹਨਾਂ ਨੇ ਪੱਕਾ ਬੰਦ ਕਰਾਤਾ, ਸਾਰਾ ਸੀਲਡ ਕਰਾਤਾ ਉਹਦਾ ਕੈਬਨ ਲੋਹੇ ਦੇ ਲਾ ਕੇ। ਮਤਲਬ ਜਿਹੜੀ ਚੀਜ਼ ਦੀ ਲੋੜ ਪੈਂਦੀ ਆ ਯਾਰ ਆਪਣੇ ਪੰਜਾਬੀ ਭਰਾ ਜਾਂ ਆਪਣਾ ਕਿਸਾਨ ਜਿਹੜਾ ਵੀ ਬੰਦਾ ਵੱਧ ਚੜ ਕੇ ਪੈਂਦਾ ਹੀ ਪੈਂਦਾ ਉਹ ਚੀਜ਼ ਨੂੰ ਹਨਾ।
ਬਾਈ ਜੀ ਵੇਖੋ, ਸਰਕਾਰ ਆਪਣੇ ਹੱਥ ਕੰਡੇ ਅਪਣਾਉਂਦੀ ਪਈ ਹੈ।
ਹੂੰ
ਜੇ ਸਰਕਾਰ ਦਾ ਦਿਮਾਗ ਬਹੁਤ ਹੈ ਤੇ ਇਹ ਇਕੱਲੇ ਇਹ ਨਾ ਸਮਝੀ ਜਾਣਗੇ ਪੈਲੀਆਂ ਵਾਲੇ ਹੀ ਇਕੱਲੇ ਕਹੀ ਫੜ ਕੇ ਤੇ ਵੱਟਾਂ ਗੋਡਣ ਜੋਗੇ ਹੀ ਹੈ ਜਾਂ ਟਰੈਕਟਰ ਚਲਾਉਣ ਜੋਗੇ ਹੈ।
ਹਾਂ ਹਾਂ
ਦਿਮਾਗ ਇਹਨਾਂ ਕੋਲ ਵੀ ਬਾਈ ਬਹੁਤ ਹੈ।
ਸਹੀ ਗੱਲ ਆ,
ਇਹ ਇਹ ਕੌਮ ਕੋ ਦਿਮਾਗ ਘੱਟ ਨਹੀਂ, ਬਹੁਤ ਦਿਮਾਗ ਹੈ, ਬਹੁਤ ਜੁਗਾੜੀ ਜੱਟ ਕਹਿੰਦੇ ਇਹਨਾਂ ਨੂੰ।
ਬਹੁਤ।
ਇਹ ਉਹ ਕੌਮ ਹੈ ਜਿਹੜੇ ਜੁਗਾੜ ਥਾਂ ਥਾਂ ਤੇ ਲਾ ਲੈਂਦੀ ਹੈ।
ਹਾਂ ਥਾਂ ਥਾਂ ਤੇ ਉਹ ਜਿਹੜੇ ਇਹ ਕਰਦੇ ਆ ਉਹ ਜਿਹੇ ਤਾਂ ਭੈਣੇ ਆਪਣੇ ਘਰੇ ਇੰਨੇ ਇੰਨੇ ਜੁਗਾੜ ਆਪਣੇ ਘਰੇ ਹੀ ਖੜਿਆ ਸੰਦ ਸੰਦੇੜੇ, ਜਿਹੜੇ ਹੁਣ ਜਿਵੇਂ ਉਹ ਤੂੜੀ ਵਾਲਾ ਆਪਣਾ ਜਿਹੜਾ ਭਰਦੇ ਆ ਕੁੱਪ ਭਰਦੇ ਹੁੰਦੇ ਆਪਾਂ ਜਾਂ ਕੋਈ ਆਪਾਂ ਅੰਦਰ ਤੂੜੀ ਪਾਉਂਦੇ ਜਿਹੜੇ ਪੱਖੇ ਹੁੰਦੇ ਉਹ ਬੰਬ ਜੇ ਚੱਕ ਚੱਕ ਉਹ ਉਧਰ ਹੀ ਭਗਾਈ ਗਿਆ ਉਹ।
ਹਾਂਜੀ ਹਾਂਜੀ, ਬਿਲਕੁਲ
ਉਹ ਮਤਲਬ ਉਹਨਾਂ ਨੂੰ ਬਾਈ ਔਖੇ ਤਾਂ ਬਹੁਤ ਹੋਣਗੇ, ਕਹਿੰਦੇ ਤਾਂ ਹੋਣਗੇ ਵੀ ਯਾਰ ਆਹ ਕੀ ਚੱਕ ਲਏ ਪੈਣਾ ਹਵਾ ਜੀ ਵਾਲਾ ਜੁਗਾੜ ਹੈ ਹਨਾ।
ਬਿਲਕੁਲ ਜੀ ਬਿਲਕੁਲ। ਪਹਿਲੇ ਪਹਿਲੇ ਦਿਨ ਪਹਿਲੇ ਦਿਨ ਬਾਈ ਜਦੋਂ ਆਪਾਂ ਉੱਥੇ ਗਏ ਨਾ, ਜਦੋਂ ਪਹਿਲੇ ਦਿਨ ਤੇ ਚਲੋ ਅਸੀਂ ਬੰਬ ਬੰਬ ਖਾਦੇ ਵਾ ਵਾ, ਅੱਖਾਂ ਅੱਖਾਂ ਲਾਲ ਕਰਾਈਆਂ ਆਪਣੀਆਂ ਹਨਾ, ਸਾਡੇ ਬੰਦੇ ਵੀ ਫੱਟੜ ਹੋਏ ਦੋ ਤਿੰਨ।
ਹਾਂ ਹਾਂ ਹਾਂ
ਤੇ ਅਗਲੇ ਦਿਨ ਜਦੋਂ ਅਸੀਂ ਦੂਜੇ ਦੂਜੇ ਦਿਨ ਗਏ, ਵੇਖਿਆ ਜਦੋਂ ਇਹ ਇਹ ਹਿਸਾਬ ਕਿਤਾਬ, ਫਿਰ ਉਦੋਂ ਜੁਗਾੜ ਲਾਏ ਆ ਜਿਹੜੇ ਪੱਖੇ ਪੁੱਖੇ ਰੀਪਰ ਰੂਪਰਾਂ ਵਾਲੇ ਆ ਗਏ, ਜਿਹੜੇ ਵੱਡਾ ਪੱਖਾ ਲਿਆਂਦਾ, ਉਹ ਉਹਨਾਂ ਦਾ ਧੂੰਆਂ ਉਹਨਾਂ ਵੱਲ ਹੀ ਜਾਂਦਾ ਸੀ।
ਹਾਂ ਹਾਂ
ਫਿਰ ਚੀਕਾਂ ਤੇ ਉਹਨਾਂ ਦੀਆਂ ਨਿਕਲੀਆਂ ਬੜੀਆਂ।
ਹਾਂ ਹਾਂ
ਤੇ ਬਾਅਦ ਅਗਲੇ ਦਿਨ ਬਸੰਤ ਸੀਗੀ, ਬਸੰਤ ਵਾਲੇ ਦਿਨ ਅਸੀਂ ਪਤੰਗ ਚੜਾਈ ਆਈਏ, ਉਹ ਕਹਿਣ ਪਾਣੀ ਬਸੰਤ ਮਨਾਉਂਦੇ ਆ।
ਹਾਂ ਅੱਛਾ ਹਾਂ ਨਹੀਂ ਆਪਣੇ ਆਪਣੇ ਬੰਦੇ ਨੇ ਹਿੱਟਾਈ।
ਤੇ ਜਦੋਂ ਸ਼ਾਮਾਂ ਨੂੰ ਸੁੱਟਿਆ ਨਾ ਡਰੋਨ ਉਹਨਾਂ ਦਾ ਥੱਲੇ, ਤੇ ਫੇਰ ਚੀਕਾਂ ਮਾਰਦੇ ਉਹਨਾਂ ਨੂੰ ਫੇਰ। ਹਾਂਜੀ, ਇੱਥੇ ਆਪਣੇ ਆਪਣੀ ਟੀਮ ਦੇ ਬੰਦੇ ਸੀਗੇ।
ਅੱਛਾ ਹਾਂ
ਪਤਾ ਤੇ ਫੇਰ ਲੱਗਾ ਉਹਨਾਂ ਨੂੰ ਕਿ ਇਹਨਾਂ ਨੇ ਪਤੰਗ ਹੀ ਕਿਉਂ ਚੜਾਇਆ। ਪਹਿਲਾਂ ਉਹ ਇਸੇ ਭੁਲੇਖੇ ਕਿ ਬਸੰਤ ਮਨਾਉਂਦੇ ਆ, ਮੁੜੀ ਜੇ ਹੈਗੇ ਆ, ਨੱਚੀ ਜਾਂਦੇ ਟੱਪੀ ਜਾਂਦੇ ਆ, ਇੱਥੇ ਕਹਿੰਦੇ ਹਨਾ ਭੰਗੜੇ ਪਾਉਂਦੇ ਪਏ ਆ, ਲੱਤ ਤੇ ਗੋਲੀ ਖਾ ਕੇ ਵੀ, ਆਪਣੇ ਸ਼ਰੇ ਖਾ ਕੇ ਵੀ, ਫੇਰ ਵੀ ਜੈਕਾਰੇ ਛੱਡੀ ਜਾਂਦੇ ਆ।
ਹਾਂ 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 ਹਾਂ
ਆਪਣੇ ਆਪਣੇ ਤਾਂ ਸਿਧਾਂਤ ਹੀ ਇਦਾਂ ਦਾ ਵਾ, ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ।
ਹਾਂ ਸਹੀ ਗੱਲ ਹੈ ਜੀ।
ਸਵੇਰੇ ਆਪਾਂ ਪਤੰਗ ਚੜਾਉਂਦੇ ਬੰਦੇ ਸਾਰੇ ਆਪਣੇ ਉੱਥੇ, ਉਹ ਸੋਚੀ ਜਾਣਗੇ ਬਸੰਤ ਮਨਾਉਣ ਆਏ ਆ।
ਹੂੰ
ਉਦੋਂ ਬਸੰਤ ਪੰਚਮੀ ਸੀਗੀ, ਤੇ ਜਦੋਂ ਸ਼ਾਮਾਂ ਨੂੰ ਉਹਨਾਂ ਦਾ ਡਰੋਨ ਲਾਇਆ, ਪਤਾ ਤੇ ਫੇਰ ਲੱਗਾ ਕਿ ਇਹਨਾਂ ਨੇ ਚੜਾਏ ਕਿਉਂ ਪਤੰਗ।
ਹਾਂਜੀ ਹਾਂਜੀ ਇਹਦਾ ਪੰਗਾ ਲੈ ਲਿਆ। ਸਹੀ ਸਹੀ ਗੱਲ ਆ।
ਹਾਂਜੀ ਹਾਂਜੀ,
ਨਹੀਂ ਪੰਜ ਰੁਪਏ ਦੇ ਪਤੰਗ ਨੇ ਪੰਜ ਦਸ ਲੱਖ ਵਾਲਾ ਡਰੋਨ ਸੱਟ ਲਿਆ ਹੈ।
ਡਰੋਨ ਸੁੱਟ ਲਿਆ ਫਿਰ ਬਾਈ।
ਹਾਂ ਇਹ ਤਾਂ ਵਧੀਆ ਯਾਰ, ਆਪਣੇ ਹਰੇਕ ਆਪਣੇ ਪੰਜਾਬੀ ਭਰਾ ਤੇ ਇਹ ਚੀਜ਼ ਜ਼ਰੂਰੀ ਆ ਹਨਾ।
ਹਾਂਜੀ ਹਾਂਜੀ
ਆਪਣੇ ਹੁਣ ਜਿਵੇਂ ਲੰਗਰ ਆ, ਸਾਰੀ ਚੀਜ਼ ਦੇ ਲੰਗਰ ਲੱਗਿਆ ਪਿਆ, ਅਗਲਾ ਚੂਜ਼ ਕਰਕੇ ਖਾਂਦਾ ਵੀ ਯਾਰ ਮੈਂ ਆਹ ਖਾ ਲਾਂ ਕਿ ਆਹ ਖਾ ਲਾਂ ਹਨਾ, ਇਹੀ ਗੱਲ ਹੁੰਦੀ ਆ।
ਬਹੁਤ
ਬਾਈ, ਇਹੋ ਹੀ ਚੀਜ਼ ਉਹਨਾਂ ਨੂੰ ਚੁੱਭਦੀ ਹੈ ਸਰਕਾਰਾਂ ਨੂੰ
ਹਾਂ
ਹਾਂਜੀ ਹਾਂਜੀ।
ਕਿ ਇਹ ਇਹਨਾਂ ਨੂੰ ਅਸੀਂ ਇੰਨਾ ਨੱਪਦੇ ਪਏ ਆ, ਇੰਨਾ ਦੱਬਦੇ ਪਏ ਆ, ਤੇ ਇਹ ਜਿੱਥੇ ਜਾਂਦੇ ਉੱਥੇ ਜਾ ਕੇ ਮਾਹੌਲ ਇਦਾਂ ਦਾ ਬਣਾ ਲੈਂਦੇ ਚੜ੍ਹਦੀ ਕਲਾ ਵਾ ਕਿ ਜੰਗ ਦੇ ਮੈਦਾਨ ਦੇ ਵਿੱਚ ਵੀ ਪੂਰੇ ਡਟੇ ਪਏ ਆ, ਬੱਲੇ ਬੱਲੇ ਚੱਲਦੀ ਪਈ ਹੈ ਪੂਰੀ।
ਹੂੰ ਚੜ੍ਹਦੀ ਕਲਾ, ਸਹੀ ਸਹੀ ਗੱਲ।
ਵੇਖੋ ਜਿਹੜੀ ਮਰਜ਼ੀ ਟਰਾਲੀ 'ਚ ਵੇਖੋ, ਕਿਸੇ ਦੇ ਚਿਹਰੇ ਤੇ ਮਾਯੂਸੀ ਤੁਹਾਨੂੰ ਨਹੀਂ ਦਿਖਣੀ।
ਨਾ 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 ਸਹੀ ਗੱਲ।
ਭਾਵੇਂ ਸਾਨੂੰ ਸਰਕਾਰਾਂ ਨੱਪਦੀਆਂ ਪਈਆਂ ਨੇ, ਪਰ ਜਿਹੜਾ ਸਿਧਾਂਤ ਵਾ ਸਾਨੂੰ ਚੜ੍ਹਦੀ ਕਲਾ 'ਚ ਗੁਰੂ ਸਾਹਿਬ ਨੇ ਰਹਿਣਾ ਸਿਖਾਇਆ, ਇਹ ਸਾਰੇ ਚੜ੍ਹਦੀ ਕਲਾ 'ਚ ਹੀ ਰਹਿਣੇ ਜੀ।
ਹਾਂ ਸਾਰੇ ਪਿੱਛੋਂ ਸ਼ਾਰਟ ਕਰਦੇ ਆਉਂਦੇ ਆ, ਬਾਪੂ ਵਰਗੇ ਨਜ਼ਾਰੇ ਲੈਂਦੇ ਆ ਪੂਰੇ, ਬੈਠੇ ਬੜਕਾ ਮਾਰਦੇ ਆ ਹੈ।
ਬਿਲਕੁਲ ਜੀ ਬਿਲਕੁਲ
ਮਤਲਬ ਇਹ ਚੀਜ਼ ਆਪਣੇ ਸਾਰੇ ਪੰਜਾਬੀਆਂ ਦੇ ਖੂਨ ਚ ਹੈਗੀ ਹੈਗੀ ਆ ਹਨਾ ਆਪਣੇ।
ਬਿਲਕੁਲ ਜੀ ਬਿਲਕੁਲ, ਇਹ ਸਾਡਾ ਡੀਐਨਏ ਇਦਾਂ ਦਾ ਜੀ।
ਹਾਂ ਡੀਐਨਏ ਇਦਾਂ ਦਾ।
ਹਾਂਜੀ ਹਾਂਜੀ ਬਿਲਕੁਲ ਜੀ, ਭਲਵਾਨ ਸਾਡੇ ਭਲਵਾਨ ਜੱਸਾ ਭਲਵਾਨ ਜੀ।
ਤੇ ਭਲਵਾਨ ਸਾਹਿਬ ਵੀ ਆਏ ਵੇ ਨਾਲ ਹੈਂ। ਹਾਂ
ਜੱਸਾ ਭਲਵਾਨ
ਹਾਂਜੀ ਹਾਂਜੀ,
ਖੇਡਦਾ ਕੁਸ਼ਤੀ ਫਿਰ ਵੀਰੇ ਹੁਣ?
ਹਾਂਜੀ, ਕੁਸ਼ਤੀ ਹੁਣ ਹਰਿਆਣੇ ਨਾਲ ਖੇਲਾਂਗੇ ਭਾਜੀ, ਹਰਿਆਣੇ ਨਾਲ ਖੇਲਾਂਗੇ ਭਾਜੀ।
ਹਾਂ ਹੈ ਹਰਿਆਣੇ ਦਾ, ਹਾਂ
ਹਰਿਆਣਾ ਨਾਲ ਲਾ ਕੇ ਤੁਰਾਂਗੇ ਨਾਲ।
ਹਰਿਆਣਾ ਨਾਲ, ਹਾਂਜੀ।
ਹਰਿਆਣਾ ਦਾ ਨਾਲ ਚੱਲੂ ਆਪਣੇ ਦਿੱਲੀ ਨਾਲ ਹੈ।
ਨਾਲ ਉਹ ਜਿਹੜੇ ਖੱਟੜ ਦੇ ਆ ਨਾ ਚਮਚੇ ਮੂਹਰੇ ਲਾਏ, ਉਹਨਾਂ ਨੂੰ ਕੁਸ਼ਤੀ ਚੱਲੂਗੀ ਨਾ, ਗੱਲ ਨੂੰ ਪਤਾ ਲੱਗੂਗਾ।
ਅੱਛਾ, ਉਹਨਾਂ ਨਾਲ ਫਿਰ ਆਪਣੇ ਹਰਿਆਣੇ ਵਾਲੇ ਭਲਵਾਨ ਵੀ ਆਉਣਗੇ।
ਉਹ ਵੀ ਆਉਣਗੇ ਸਾਡੇ ਨਾਲ, ਹਰਿਆਣੇ ਦੇ ਭਰਾ ਉਹਦਾ ਨਾਲ ਹੀ ਤੁਰਦੇ ਆ।
ਭਰਾ ਆਪਣੇ ਆਪਣੇ ਭਰਾ।
ਪੰਜਾਬ ਛਿੰਝਾਂ ਵੀ ਦੇਖਣ ਆਉਂਦੇ ਆ ਸਾਡੇ ਕੋਲ, ਤੇ ਉੱਥੇ ਇਕੱਠੇ ਹੀ ਅਸੀਂ ਰਹੀਦਾ, ਛਿੰਝਾਂ 'ਚ ਵੀ ਮਿਲਦੇ ਵਰਤਦੇ ਆ।
ਹਾਂ ਹਾਂ
ਉਹ ਤਾਂ ਵਿਚਾਰੇ ਬਹੁਤ ਪਿਆਰ ਕਰਦੇ ਆ, ਪਰ ਜਿਹੜੀਆਂ ਸਰਕਾਰਾਂ ਗੰਦੀਆਂ ਨਾ, ਇਹ ਪਾੜ ਪਾਉਂਦੀਆਂ ਭਾਜੀ।
ਠੀਕ ਹੈ ਜੀ, ਸਹੀ ਗੱਲ ਆ।
ਹਾਂਜੀ, ਬਾਕੀ ਦਾ ਸਾਰਾ ਕੁਝ ਵਧੀਆ ਭਾਜੀ। ਇੱਥੇ ਵੀ ਚੱਲਣ ਦੇ ਆ, ਲੰਗਰ ਪਾਣੀ ਮਿਲਦੇ ਆ, ਦੁੱਧ ਪੀ ਜਾਂਦੇ ਬਾ ਠੀਕ ਆ।
ਆ ਫਿਰ
ਭਲਵਾਨਾਂ ਖੁਰਾਕ ਚਾਹੀਦੀ, ਖੁਰਾਕ ਦੀ ਕੋਈ ਕਮੀ ਨਹੀਂ, ਮਹਾਰਾਜ ਨੇ ਬਹੁਤ ਕੁਝ ਦਿੱਤਾ ਇੱਥੇ।
ਖਰਾਕ ਦੀ ਸਹੀ ਗੱਲ ਆ ਬਾਈ।
ਲੰਗਰ ਪਤਾ ਹੀ ਨਹੀਂ ਲੱਗਦਾ ਕਿਹੜਾ ਖਾਣਾ ਕਿਹੜਾ ਖਾਈਏ।
ਕਿਹੜਾ ਖਾਣਾ ਸਹੀ ਸਹੀ ਗੱਲ ਸਹੀ ਆ ਵੀ ਕਿਹੜਾ ਖਾਈਏ।
ਉਧਰ ਕੋਈ ਵਿਚਾਰਾ ਕੋਈ ਕਹੂਗਾ ਆ ਜਾਓ ਇੱਧਰ ਨੂੰ ਆ ਜਾਓ, ਚੌਲ ਖਾ ਲਓ, ਕੋਈ ਕਹਿੰਦਾ ਖੀਰ ਖਾ ਲਓ, ਕੋਈ ਕਹਿੰਦਾ ਰੋਟੀ ਗੋਭੀ ਦਾ ਖਾ ਲਓ। ਕੀ ਕਰੀਏ ਵੀਰ ਆਪਾਂ?
ਕੋਈ ਕਹਿੰਦਾ ਗੋਭੀ ਵਾਲੇ ਖਾ ਲਓ, ਕੋਈ ਕਹਿੰਦਾ ਆਲੂ ਵਾਲੇ ਪਰੌਂਠੇ ਖਾ ਲਓ।
ਹੋਰ ਭਾ ਪਤਾ ਨਹੀਂ ਲੱਗਦਾ, ਬੰਦਾ ਅੱਧਾ ਕੁ ਤਾਂ ਪਜਲ ਹੋ ਜਾਂਦਾ। ਨਜ਼ਾਰੇ ਆ ਭਾਜੀ ਇੱਥੇ। ਹਾਂਜੀ,
ਨਹੀਂ ਸਹੀ ਗੱਲ ਆ। ਫਿਰ ਹੈ
ਰਸ ਦਾ ਲੰਗਰ ਵੀ ਅੱਗੇ ਲੱਗਾ,
ਰਸ ਦਾ ਵੀ ਲੰਗਰ ਲਾਇਆ ਸਾਡੇ ਭਰਾਵਾਂ ਨੇ।
ਰਸਾ ਹਾਂ, ਉਹ ਪੱਕੀ ਟਰਾਲੀ ਉਹਨਾਂ ਨੇ ਲਾ ਕੇ ਲਿਆ ਲਈ ਉੱਥੇ ਹਨਾ, ਬੰਦੇ ਨੇ ਉਹ ਵੱਡੀ ਮਸ਼ੀਨ ਲਾਈ ਲੱਸੀ ਦਾ।
ਬਿਲਕੁਲ ਬਿਲਕੁਲ ਭਾਜੀ, ਹਾਂਜੀ ਹਾਂਜੀ।
ਹਾਂ ਸਹੀ ਗੱਲ ਆ।
ਸਾਰਾ ਕੁਝ ਹੀ ਆ, ਮਹਾਰਾਜ ਦੀ ਬੜੀ ਕਿਰਪਾ।
ਫਿਰ ਬੁਲਾਉਣਾ ਉਹਨਾਂ ਇਹਦੇ ਚ
ਔਰ ਇਹ ਚ ਡੋਕੀ ਬੋਕੀ ਚ
ਹਾਂ ਕੀ ਆ ਕੀ ਆ ਇਹ
ਨਵਾਂ ਨਾਂ
ਡੋਕੀ ਬੋਕੀ ਆ।
ਲੱਕੀ ਬਾਕੀ
ਰੱਖਤਾ।
ਨਹੀਂ ਠੀਕ ਆ।
ਹਾਂਜੀ, ਇਹ ਲਿਆਂਦੇ ਆ, ਜੇ ਕਿਤੇ ਅਸੀਂ ਗੈਬ ਗੂਬ ਹੋ ਜਾਈਏ ਫਿਰ ਲੱਭ ਲੈਂਦੇ ਸਾਨੂੰ, ਆ ਜਾਓ ਕਹਿਣਾ ਇੱਥੇ।
ਇਹ ਲੱਭ ਲੈਂਦੇ ਆ।
ਹਾਂਜੀ, ਅਸੀਂ ਘੁੰਮਣ ਚੱਲ ਜੀਦਾ ਭਾਈ ਬਾਰਡਰ ਵੱਲ, ਉਧਰ ਫਿਰ ਜਦੋਂ ਇਹਨਾਂ ਦੀ ਕਾਲ ਆ ਜਾਂਦੀ ਆ ਫਿਰ ਇਕੱਠੇ ਹੋ ਜਾਈਦਾ ਭਾਜੀ।
ਕਿੱਧਰ ਨੂੰ ਗਾਇਬ ਹੋ ਜਾਂਦੇ ਫਿਰ ਤੁਸੀਂ? ਹਾਂ ਹੂੰ ਹਾਂ ਸਹੀ ਗੱਲ ਆ।
ਹਾਂਜੀ ਹਾਂਜੀ।
ਲੈ ਮਿੱਤਰੋ ਭਲਵਾਨ ਸਾਹਿਬ ਵੀ ਪਹੁੰਚੇ ਵੇ ਆਪਣੇ, ਤੇ ਇੱਧਰ ਆਪਣੇ ਨਾਲ ਬਾਪੂ ਵੀ ਬੈਠਾ ਗਾ। ਬਾਪੂ ਕੀ ਹਾਲ ਹੈ?
ਚੜ੍ਹਦੀ ਕਲਾ, ਚੜ੍ਹਦੀ ਕਲਾ ਪੂਰਾ ਜੀ, ਪੂਰਾ ਪੂਰਾ ਚੜ੍ਹਦੀ ਕਲਾ ਬਿਲਕੁਲ ਜੀ।
ਕਾਇਮ ਆ? ਹਾਂ ਠੀਕ ਠਾਕ ਆ। ਲੱਗੇ ਵੇ ਆ ਮੂਹਰੇ ਮੁੰਡੇ ਆਪਣੇ ਕਰੀ ਜਾਂਦੇ ਆ।
ਪੂਰੇ ਪੂਰੇ ਭਲਵਾਨ ਬੈਠੇ ਜੀ, ਪੂਰੇ ਮੋਰਚੇ 'ਤੇ ਸਾਡਾ ਸੰਪਰਕ ਆ, ਬਾਕੀ ਟਾਕੀ ਨਾਲ ਚੱਲ ਰਿਹਾ ਜੀ।
ਹਾਂ ਹਾਂ
ਮਾੜੀ ਜੀ ਕੋਈ ਗੱਲ ਹੁੰਦੀ ਪੂਰੀ ਲਾਈਨ ਤੇ ਖਬਰਾਂ ਪਹੁੰਚ ਜਾਂਦੀਆਂ।
ਹਾਂ
ਬਾਕੀ ਚਲੋ ਕੱਲ੍ਹ ਦੀ ਕਾਲ ਤੋਂ ਬਾਅਦ ਦੇਖੋ, ਪੂਰੀ ਮਸ਼ੀਨਾਂ ਆ ਗਈਆਂ, ਤੁਸੀਂ ਦੇਖ ਹੀ ਲਈਆਂ ਹੋਣੀਆਂ।
ਹੂੰ ਹਾਂ
ਬਾਰਡਰ ਤੇ ਪਹੁੰਚ ਵੀ ਗਏ ਰਿਹਰਸਲ ਮਾੜੀ ਮੋਟੀ।
ਕਰੀ ਜਾਂਦੇ ਆ,
ਸਰ ਇਹ ਤਾਂ ਨਹੀਂ ਕਰਨਗੇ, ਉੱਦਾਂ ਇਹ ਗੇੜਾ ਦੇਣ ਗਏ ਆ।
ਗਏ ਵੇ ਆ ਲੰਘ ਗਿਆ ਮਸ਼ੀਨਾਂ।
ਹਾਂ, ਉਹ ਉੱਥੇ ਹੋਰ ਚਲ ਗਈਆਂ ਉਹ।
ਅੱਛਾ, ਹੌਸਲੇ ਬੁਲੰਦ ਹੀ ਆਪਣੇ ਬੰਦਿਆਂ ਦੇ ਹਨਾ।
ਹਾਂ, ਪੂਰੇ ਪੂਰੇ ਕਿਸੇ ਦੇ ਚਿਹਰੇ ਤੇ ਤੁਸੀਂ ਦੇਖੋ ਕੋਈ ਹੈ ਨਿਰਾਸ਼ਾ?
ਨਾ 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 ਹੂੰ
ਸਭ ਚੜ੍ਹਦੀ ਕਲਾ 'ਚ। ਆਪਣਾ ਸਤਿਗੁਰ ਦਾ ਸਵੇਰੇ ਸ਼ਾਮ ਨਾਮ ਲਈਦਾ ਜੀ, ਅਰਦਾਸ ਬੇਨਤੀ ਕਰਕੇ ਬਸ।
ਹੂੰ ਬਾਪੂ ਇਹ ਸਰਕਾਰਾਂ ਸਮਝਦੀਆਂ ਕਿਉਂ ਨਹੀਂ? ਮਤਲਬ ਇਹਨਾਂ ਨੂੰ ਕੀ ਇਹ ਚੀਜ਼ ਕਿਉਂ ਲੱਗਦੀ ਆ ਵੀ ਹਾਂ ਵੀ ਬਾਰ-ਬਾਰ ਇਹ ਪੰਜਾਬ ਨੂੰ ਕਿਉਂ ਟਾਰਗੇਟ ਕਰਦੇ ਆ?
ਐਕਚੁਅਲੀ ਨਹੀਂ ਜੀ, ਨਹੀਂ ਨਹੀਂ, ਐਕਚੁਅਲੀ ਸਭ ਤੋਂ ਪਹਿਲਾਂ ਭਾਰਤ ਦੀ ਵੰਡ ਨਹੀਂ ਹੋਈ ਜੀ, ਇਹ ਪੰਜਾਬ ਦੀ ਵੰਡ ਹੋਈ ਸੀ ਜੀ।
ਹੂੰ
ਦਸ ਲੱਖ ਬੰਦਾ ਮਰਿਆ, ਇਹ ਪੰਜਾਬ ਦੋ ਹਿੱਸਿਆਂ 'ਚ ਪਹਿਲਾਂ ਕੀਤਾ ਹੈ ਉਹਨਾਂ।
ਹੂੰ ਹੂੰ ਹੂੰ
ਹੁਣ ਵੀ ਇਹਨਾਂ ਨੂੰ ਇਹ ਪੰਜਾਬੀ ਕਿਉਂ ਚੁੱਭਦੇ ਆ, ਸਾਨੂੰ ਇਹ ਸਮਝ ਨਹੀਂ ਲੱਗਦੀ।
ਹੂੰ
ਇੱਕ ਬਾਪ ਦਾ ਜਿਹੜਾ ਸਿਆਣਾ ਪੁੱਤ ਹੁੰਦਾ ਨਾ, ਉਹਦਾ ਉਹਨਾਂ ਬਹੁਤ ਪਿਆਰ ਹੁੰਦਾ।
ਹੂੰ ਹੂੰ
ਪੰਜਾਬ ਇੰਡੀਆ ਦਾ ਇੱਕ ਸਿਆਣਾ ਪੁੱਤ ਆ, ਸਾਰੇ ਭਾਰਤ ਦਾ ਇਹ ਅੰਨਦਾਤਾ ਬਣ ਕੇ ਜਾਣੀ ਖਿਲਾਉਂਦਾ ਹੈ, ਠੀਕ ਹੈ ਜੀ, ਮਿਹਨਤ ਕਰਦੇ ਹੋ, ਪਰ ਇਹ ਸਾਨੂੰ ਹੀ ਮਾਰਨਾ ਚਾਹੁੰਦੇ।
ਹੂੰ ਹੂੰ
ਐਕਚੁਅਲੀ ਇਹ ਇਹਨਾਂ ਦਾ ਮੁੱਦਾ ਵੈਸੇ ਤਾਂ ਸਾਨੂੰ ਇਹ ਸਿੱਖ ਪੰਥ ਹੀ ਨਹੀਂ ਇਹਨਾਂ ਨੂੰ ਚੰਗਾ ਲੱਗਦਾ ਮੇਰੇ ਹਿਸਾਬ ਨਾਲ, ਕਿਉਂਕਿ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਸੈਂਟਰ 'ਚ ਆਈਆਂ ਨਾ ਜੀ, ਪਤਾ ਨਹੀਂ ਇਹਨਾਂ ਦੇ ਮਨ ਵਿੱਚ ਕੀ ਹੈ।
ਹੂੰ ਹੂੰ
ਉਹ ਸਾਡੀ ਉਹ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕਣ ਦਾ ਵਿਧਾਨ ਇਹਨਾਂ ਨੂੰ ਸਮਝ ਹੀ ਨਹੀਂ ਆਇਆ ਅਜੇ ਤੱਕ।
ਸਮਝ ਨਹੀਂ ਆਇਆ, ਸਹੀ ਗੱਲ ਵੀ
ਜਦ ਕਿ ਹਾਂ ਦੇਖੋ ਨਾ, ਬਾਬੇ ਨਾਨਕ ਦੇ ਸਾਰੇ ਸਰਬੱਤ ਦੇ ਭਲੇ ਵਾਸਤੇ ਸਾਰਾ ਕੁਝ ਔਰ ਸਿੱਖ ਕਰਦੇ ਵੀ ਆ, ਪਰ ਸਰਕਾਰਾਂ ਕਿਉਂ ਨਹੀਂ ਸਮਝਦੀਆਂ, ਸਾਨੂੰ ਨਹੀਂ ਸਮਝ ਲੱਗੀ।
ਇਹ ਗੱਲ ਸਹੀ। ਹੂੰ ਹੂੰ
ਸਮੇਂ ਸਮੇਂ ਤੇ ਕਾਨੂੰਨ ਪਹਿਲਾਂ ਜਿਹੜੇ ਕਾਲੇ ਕਾਨੂੰਨ ਚਲੋ ਰੱਦ ਹੋਏ, ਚਲੋ ਉਦੋਂ ਕਹਿੰਦਾ ਮੇਰੀ ਭਗਤੀ ਵਿੱਚ ਕਮੀ ਰਹਿ ਗਈ।
ਹੂੰ
ਹੁਣ ਇਹਦੀ ਕਿਹੜੀ ਭਗਤੀ, ਹੁਣ ਤਾਂ ਰਾਮ ਮੰਦਿਰ ਵੀ ਬਣਿਆ, ਹੁਣ ਤਾਂ ਇਹਨੂੰ ਖੁਸ਼ੀਆਂ ਵਿੱਚ ਸਾਰੇ ਜਾਣੀ ਕਹਿੰਦੇ ਹੁੰਦੇ ਆ ਵੀ ਦੋਨਾਂ ਹੱਥਾਂ ਨਾਲ ਸਭ ਕੁਝ ਕਰਨੇ, ਇਹ ਕਾਨੂੰਨ ਰੱਦ ਕਰਨੀ ਚਾਹੀਦੀ, ਪਰ ਸਾਨੂੰ ਨਹੀਂ ਸਮਝ ਲੱਗਦੀ ਵੀ, ਪਰ ਅਸੀਂ ਸਾਡੇ ਹੌਸਲੇ ਬੁਲੰਦ ਆ।
ਹੂੰ
ਕੱਲ੍ਹ ਨੂੰ ਕਾਲ ਕਾਲ ਹੈਗੀ ਆ ਦਿੱਤੀ, ਗੱਲਬਾਤ ਵੀ ਹੋਊਗੀ, ਜੇਕਰ ਸਰਕਾਰ ਨਾਲ ਗੱਲਬਾਤ ਨਹੀਂ ਸਿਰੇ ਚੜੂਗੀ ਤਾਂ ਫੇਰ ਆਪਣੇ ਤਿਆਰੀਆਂ ਹੈਗੀਆਂ।
ਹੂੰ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਬਾਪੂ ਕੁਛ?
ਵੈਸੇ ਤਾਂ ਆਪਾਂ ਨੌਜਵਾਨਾਂ ਨੂੰ ਕਹਾਂਗੇ ਆਪਾਂ ਸ਼ਾਂਤਮਈ ਤਰੀਕੇ ਨਾਲ, ਮੈਂ ਉੱਥੇ ਸਟੇਜ ਤੇ ਵੀ ਇਹ ਬੋਲਿਆ ਸੀ ਵੀ ਤੁਸੀਂ ਇਹ ਬਾਰਡਰ ਤੇ ਜਿਹੜੇ ਆ ਨਾ ਨਾ ਬੈਰੀਕੇਡਿੰਗ ਕੀਤੀ ਆ, ਠਾਲੋ ਇਹਨਾਂ ਨੂੰ, ਤੁਸੀਂ ਆਪਣੀਆਂ ਤੋਪਾਂ ਲੈ ਆਓ, ਅਸੀਂ ਸਤਿਨਾਮ ਵਾਹਿਗੁਰੂ ਜਾਪ ਕਰਦੇ ਜਾਵਾਂਗੇ, ਤੁਸੀਂ ਤੁਹਾਡੀਆਂ ਤੋਪਾਂ ਠੰਡੀਆਂ ਕਰ ਦੇਵਾਂਗੇ, ਪਰ ਅਸੀਂ ਖਤਮ ਨਹੀਂ ਹੋਵਾਂਗੇ, ਮਗਰੋਂ ਲਾਈਨਾਂ ਲੱਗਦੀਆਂ ਜਾਣਗੀਆਂ।
ਹੂੰ ਹੂੰ ਕਿਆ ਬਾਤ ਹੈ, ਸਹੀ ਸਹੀ ਗੱਲ ਆ।
ਬਿਲਕੁਲ, ਔਰ ਇੱਦਾਂ ਹੁੰਦਾ ਆ, ਸਾਡਾ ਪਿਛਲਾ ਸਿੱਖ ਇਤਿਹਾਸ ਬੋਲ ਕੇ ਦੇਖ ਲਓ, ਕਈ ਕਈ ਲੱਖ ਹਜ਼ਾਰਾਂ ਸ਼ਹੀਦ ਹੋਏ, ਨਨਕਾਣਾ ਸਾਹਿਬ ਦਾ ਸਾਕਾ, ਜੈਤੋ ਦਾ ਮੋਰਚਾ, ਚੌਬੀਆਂ ਦਾ ਮੋਰਚਾ, ਫਤਿਹ ਪ੍ਰਾਪਤ ਕੀਤੀ ਆ।
ਹੂੰ ਹੂੰ ਸਹੀ ਗੱਲ।
ਪਰ ਇਹ ਪਤਾ ਨਹੀਂ ਇਹਨਾਂ ਨੂੰ ਕਿਉਂ ਸਮਝ ਕਿਉਂ ਨਹੀਂ ਆਉਂਦੀ, ਇਹ ਨਹੀਂ ਸਮਝ ਆਈ ਪਈ ਇਹ ਸਰਕਾਰਾਂ ਸਮਝਦੀਆਂ ਕਿਉਂ ਨਹੀਂ।
ਹੂੰ
ਸੋ।
ਤੇ ਚਲੋ ਠੀਕ ਆ ਦੋਸਤੋ, ਮਿਲਦੇ ਆ ਬਾ ਫੇਰ ਆਪਾਂ ਇੱਕ ਨਵੀਂ ਵੀਡੀਓ ਨਾਲ। ਤੇ ਬਾਪੂ ਹੁਣਾਂ ਨਾਲ ਵਧੀਆ ਲੱਗੀਆਂ ਗੱਲਾਂ ਬਾਤਾਂ, ਤੇ ਬਾਕੀ ਸਾਰੀਆਂ ਟਰਾਲੀਆਂ ਵਾਲਿਆਂ ਨੂੰ ਇਹ ਚਾਹੀਦਾ, ਜਿਵੇਂ ਬਾਈ ਹੁਣੇ ਲੈ ਕੇ ਆਇਆ ਵਾਕੀ ਟਾਕੀ, ਤੇ ਇਹ ਚਾਹੀਦਾ ਵੀ ਤੁਸੀਂ ਵੀ ਇਹ ਜ਼- ਜ਼ਰੂਰ ਚਾਹੇ ਦੋ ਚਾਰ ਸੈੱਟ ਲਿਆ ਕੇ ਰੱਖੋ, ਕਿਉਂਕਿ ਇਹਦੀ ਜ਼ਰੂਰਤ ਪੈਂਦੀ ਆ। ਧੰਨਵਾਦ ਜੀ।